ਕੈਨੇਡਾ ਬਹੁਤ ਵੱਡਾ ਮੁਲਕ ਹੈ ਜੀ, ਪਰ ਇਹ ਮੰਨਿਆ ਜਾਂਦਾ ਹੈ ਕਿ ਇੱਥੇ ਆਬਾਦੀ ਬਹੁਤ ਥੋੜ੍ਹੀ ਹੈ ਜੀ, ਪੋਪੂਲੇਸ਼ਨ ਬਹੁਤ ਥੋੜ੍ਹੀ ਹੈ ਤੇ ਇਸੇ ਕਰਕੇ ਬਾਹਰੋਂ ਇਮੀਗ੍ਰੈਂਟਸ ਵੀ ਬਹੁਤ ਵੱਡੀ ਗਿਣਤੀ 'ਚ ਬੁਲਾਏ ਜਾਂਦੇ ਨੇ। ਜਿਹੜੇ ਕੈਨੇਡਾ ਦੇ ਵਿਰੋਧੀ ਧਿਰ ਦੇ ਆਗੂ ਨੇ ਪੀਅਰ ਪੋਲੀਅਵ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ, ਇੱਕ ਬਿਆਨ ਦਿੱਤਾ ਹੈ ਕਿ ਕੈਨੇਡਾ ਦੀ ਆਬਾਦੀ ਉੱਤੇ ਰੋਕ ਲੱਗਣੀ ਚਾਹੀਦੀ ਹੈ। ਇਹ ਸਟੇਟਮੈਂਟ, ਇਹ ਬਿਆਨ ਉਹਨਾਂ ਨੇ ਕਿਉਂ ਦਿੱਤਾ ਜੀ?
ਪੀਅਰ ਪੋਲੀਐਵ ਜਦੋਂ ਚੋਣਾਂ ਹੋਣ ਵਾਲੀਆਂ ਸੀ ਤੇ ਉਹਨਾਂ ਨੇ ਚੋਣਾਂ ਤੱਕ ਬਹੁਤ ਸਾਰੇ ਲੋਕ ਉਹਨਾਂ ਨੂੰ ਕਹਿੰਦੇ ਗਏ ਕਿ ਆ ਆ ਚੀਜ਼ਾਂ ਤੇ ਪਾਲਿਸੀਜ਼ ਤੇ ਆਪਣਾ ਪੱਖ ਕਲੀਅਰ ਕਰੋ, ਨੀਤੀਆਂ ਰੱਖੋ ਲੋਕਾਂ ਦੇ ਮੂਹਰੇ।
ਜੀ ਰੱਖੋ ਜੀ, ਜੀ ਜੀ ਜੀ।
ਉਹਨਾਂ ਨੇ ਜਿਹੜਾ ਕ੍ਰਿਟਿਸਿਜ਼ਮ ਬੇਸ ਸੀ ਕਿ ਸਰਕਾਰ ਨੇ ਆਹ ਨਹੀਂ ਕੀਤਾ, ਇਸ ਤਰ੍ਹਾਂ ਹੋਣਾ ਚਾਹੀਦਾ, ਉਹ ਕਹਿੰਦੇ ਸੀ, ਉਹਨਾਂ ਨੇ ਇਮੀਗ੍ਰੇਸ਼ਨ ਦੇ ਬਾਰੇ ਇਹ ਕਿਹਾ ਕਿ ਇਮੀਗ੍ਰੇਸ਼ਨ ਜਿਹੜੀ ਆ ਇਹਨੂੰ ਅਸੀਂ ਜੌਬਸ ਨਾਲ ਤੇ ਹਾਊਸਿੰਗ ਦੇ ਨਾਲ ਜੋੜ ਕੇ ਦੇਖਾਂਗੇ, ਫਿਰ ਦੇਖਾਂਗੇ ਕਿੰਨੀ ਕੁ ਲੋੜ ਹੈ।
ਹੂੰ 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 ਹੂੰ
ਉਹਨਾਂ ਨੇ ਕੋਈ ਕੰਕਰੀਟ ਚੀਜ਼ ਮੂਹਰੇ ਨਹੀਂ ਰੱਖੀ, ਉਹਨਾਂ ਦੀ ਰਿਸਰਚ ਹੋਣੀ ਚਾਹੀਦੀ ਸੀ।
ਜੀ।
ਖੈਰ, ਹੁਣ ਉਹ ਇਸ ਵੇਲੇ ਤੇ ਪਾਰਲੀਮੈਂਟ ਦੇ ਵਿੱਚ ਮੈਂਬਰ ਨਹੀਂ ਹੈਗੇ, ਪਰ ਕਿਉਂਕਿ ਪਾਰਟੀ ਦੇ ਲੀਡਰ ਨੇ, ਉਹਨਾਂ ਦਾ ਆਪਣਾ ਸਥਾਨ ਉਹ ਰਹੇਗਾ ਤੇ ਚੋਣਾਂ ਜਲਦੀ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਸ਼ਾਇਦ ਉਹ ਜਿੱਤ ਕੇ ਪਹੁੰਚ ਜਾਣ, ਜੋ ਅਗਲੀ ਗੱਲ ਹੈ।
ਜੀ, ਜੀ ਜੀ, ਜੀ।
ਪਰ ਸਰਕਾਰਾਂ ਨੇ ਜਿਹੜੇ ਪੱਤੇ ਖੋਲ੍ਹਣੇ ਸ਼ੁਰੂ ਕੀਤੇ ਨੇ ਇਮੀਗ੍ਰੇਸ਼ਨ ਦੇ ਮੁੱਦੇ ਤੇ, ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਜੀ।
ਜੀ।
ਮਾਰਕ ਕਾਰਨੀ ਜਿਹੜੇ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਨੇ, ਪਾਰਟੀ ਉਹੀ ਹੈ ਜਸਟਿਨ ਟਰੂਡੋ ਵਾਲੀ, ਪਰ ਉਹਨਾਂ ਦੀਆਂ ਨੀਤੀਆਂ ਕੁਝ ਬਦਲੀਆਂ ਨੇ। ਇਮੀਗ੍ਰੇਸ਼ਨ ਨੂੰ ਲੈ ਕੇ ਉਹਨਾਂ ਨੇ ਜਦੋਂ ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ ਤਾਂ ਕੁਝ ਦਿਨਾਂ ਵਾਸਤੇ ਮਾਰਕ ਕਾਰਨੀ ਬਣੇ, ਤਾਂ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਰੇਚਲ ਬੈਂਡਾਯਾਨ ਨੂੰ ਬਣਾਇਆ ਸੀ। ਮਾਰਕ ਮਿਲਰ ਸੀ ਪਹਿਲੇ ਬਹੁਤੇ ਮਸ਼ਹੂਰ, ਉਹਨਾਂ ਤੋਂ ਬਾਅਦ ਰੇਚਲ ਬੈਂਡਾਯਾਨ ਕੁਝ ਦਿਨਾਂ ਵਾਸਤੇ, ਫਿਰ ਜਦੋਂ ਇਲੈਕਸ਼ਨ ਜਿੱਤ ਗਏ ਮਾਰਕ ਕਾਰਨੀ ਤੇ ਫਿਰ ਪਾਸਾ ਪਲਟਿਆ ਉਹਨਾਂ ਨੇ, ਉਹਨਾਂ ਨੇ ਲੀਨਾ ਡੀਐਬ ਨੂੰ ਬਣਾਇਆ, ਜੋ ਕਿ ਬਿਲਕੁਲ ਜੋ ਈਸਟ ਵਾਲੇ ਪਾਸੇ ਤੋਂ ਆਉਂਦੇ ਨੇ। ਖੈਰ, ਉਹ ਆਪਣੇ ਸੂਬੇ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਰਹੇ ਨੇ ਤੇ ਉਹਨਾਂ ਵੱਲੋਂ ਕੁਝ ਅਜੇ ਤੱਕ ਕੋਈ ਠੋਸ ਨੀਤੀ ਤਾਂ ਸਾਹਮਣੇ ਨਹੀਂ ਦਿੱਤੀ ਗਈ, ਪਰ ਇੱਕ ਗੱਲ ਦਾ ਇਸ਼ਾਰਾ ਜ਼ਰੂਰ ਹੈ ਕਿ ਉਹ ਕੰਟਰੋਲ ਕਰਨਾ ਚਾਹੁੰਦੇ ਨੇ। ਹੁਣ ਗੱਲ ਕੰਜ਼ਰਵੇਟਿਵ ਆਗੂ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਐਵ, ਉਹਨਾਂ ਦੀ ਅਸੀਂ ਗੱਲ ਕਰਦੇ ਹਾਂ ਜੀ। ਪੀਅਰ ਪੋਲੀਐਵ ਨੇ ਇੱਕ ਜਗ੍ਹਾ ਬੋਲਦੇ ਹੋਏ ਕਿਹਾ ਕਿ ਕੈਨੇਡਾ ਦੀ ਪਾਪੂਲੇਸ਼ਨ ਆਊਟ ਆਫ ਕੰਟਰੋਲ ਹੋ ਚੁੱਕੀ ਹੈ, ਬੇਹਿਸਾਬੀ ਹੈ, ਕੰਟਰੋਲ ਤੋਂ ਬਾਹਰ ਹੈ, ਤੇ ਫੈਡਰਲ ਸਰਕਾਰ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਹੋਰ ਇਮੀਗ੍ਰੇਸ਼ਨ ਨੂੰ ਘਟਾਇਆ ਜਾਵੇ। ਤੇ ਉਹ ਅੱਗੇ ਕਹਿੰਦੇ ਨੇ, We want severe limits on population growth to reverse the damage the Liberals did to our system. ਲਿਬਰਲਾਂ ਨੇ ਸਾਡੇ ਸਿਸਟਮ ਨੂੰ ਬਹੁਤ ਸਾਰੇ ਲੋਕਾਂ ਨੂੰ ਕੈਨੇਡਾ ਵਿੱਚ ਲਿਆ ਕੇ ਜਿਹੜਾ ਨੁਕਸਾਨ ਪਹੁੰਚਾਇਆ, ਉਹਨੂੰ ਰਿਵਰਸ ਕਰਨ ਦੀ ਲੋੜ ਹੈ। ਰਿਵਰਸ ਤੇ ਤਾਂ ਹੋਵੇਗਾ ਜੇ ਬੰਦੇ ਰਿਵਰਸ ਹੋਣਗੇ। ਤੁਸੀਂ ਕੰਟਰੋਲ ਕਹਿ ਦਿਓ ਕਿ ਨਵੀਂ ਐਂਟਰੀ ਜਿਹੜੀ ਆ ਉਹਨੂੰ ਘਟਾ ਦਿਓ, ਉਹਦੇ ਕੋਈ ਨੰਬਰਸ ਦਿਓ। ਉਹ ਐਕਸਪੈਕਟ ਵੀ ਲੋਕ ਉਹਨਾਂ ਤੋਂ ਇਹੋ ਕਰ ਰਹੇ ਸੀ ਕਿ ਸ਼ਾਇਦ ਇਸ ਤਰ੍ਹਾਂ ਦਾ ਦੇਣ ਕਿ ਆਹ ਨੰਬਰਸ ਇੱਥੇ ਤੱਕ ਰੱਖ ਦਿਓ। ਸਰਕਾਰ ਨੇ ਵੈਸੇ ਪਹਿਲਾਂ ਹੀ ਕਹਿ ਦਿੱਤਾ ਹੋਇਆ ਕਿ ਅਸੀਂ ਕੈਪ ਜਿਹੜੀ ਆ ਇਮੀਗ੍ਰੇਸ਼ਨ ਤੇ, ਜਿਹਦੇ ਵਿੱਚ ਸਟੂਡੈਂਟ ਵੀਜ਼ਾ ਤੇ ਟੈਂਪਰੇਰੀ ਫੋਰਨ ਵਰਕਰ ਤੇ ਕੈਪ ਲਾ ਦਿੱਤੀ ਹੈ। ਟੈਂਪਰੇਰੀ ਫੋਰਨ ਵਰਕਰ ਤੇ ਕੈਪ ਹੋਰ ਸਖਤ ਹੋ ਸਕਦੀ ਕਿਉਂਕਿ ਅਨਇੰਪਲੋਇਮੈਂਟ ਜ਼ਿਆਦਾ ਵੱਧ ਰਹੀ ਹੈ। ਪਰ ਪੀਅਰ ਪੋਲੀਐਵ ਨੇ ਇਹ ਨਹੀਂ ਕਲੀਅਰ ਕੀਤਾ ਕਿ ਜਿਹੜੇ ਆਲਰੇਡੀ ਹੈਗੇ ਨੇ ਕੀ ਉਹਨਾਂ ਨੂੰ ਵੀ ਇੱਥੋਂ ਭੇਜਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਖੈਰ, ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਉਹਨਾਂ ਨੇ ਹਾਊਸ ਆਫ ਕਾਮਨਸ ਦੀ ਫੋਇਰ ਦੇ ਵਿੱਚ ਹੀ ਇਹ ਕੀਤੀ ਸੀਗੀ ਤੇ ਉਹ ਕਹਿੰਦੇ ਨੇ ਕਿ population has been growing out of control ਤੇ ਸਾਡੇ ਬਾਰਡਰ ਜਿਹੜੇ ਸੀ ਬਹੁਤ ਖੋਲ੍ਹ ਦਿੱਤੇ ਗਏ। ਇਹਦੇ ਨਾਲ ਨਸ਼ਿਆਂ ਦੀ, ਇਲੀਗਲ ਮਾਈਗ੍ਰੇਸ਼ਨ ਦੀ, ਹਿਊਮਨ ਟ੍ਰੈਫਿਕਿੰਗ ਦੀ ਸਮੱਸਿਆ ਬਹੁਤ ਵੱਧ ਗਈ ਤੇ ਬਹੁਤ ਬੁਰੀ ਤਰ੍ਹਾਂ ਹਾਲਾਤ ਜਿਹੜੇ ਸੀ ਉਹ ਵਿਗੜ ਗਏ। ਇਹ ਤੋਂ ਬਾਅਦ ਫਾਲੋ ਅਪ ਕੁਐਸਚਨ ਜਿਹੜੇ ਸੀ, ਉਹਨਾਂ ਦੇ ਜਵਾਬ ਉਹਨਾਂ ਨੇ ਨਹੀਂ ਦਿੱਤੇ। ਤੇ ਜਦੋਂ ਉਹਨਾਂ ਨੇ ਕਿਹਾ ਕਿ ਸਵੀਅਰ ਲਿਮਿਟਸ ਪੋਪੂਲੇਸ਼ਨ ਗਰੋਥ ਤੇ, ਤੇ ਸਵੀਅਰ ਲਿਮਿਟਸ ਤੋਂ ਕੀ ਕਹਿਣਾ ਚਾਹੁੰਦੇ ਨੇ, ਇਸ ਨੂੰ ਐਲੈਬੋਰੇਟ ਉਹਨਾਂ ਨੇ ਨਹੀਂ ਕੀਤਾ। ਹਾਲਾਂਕਿ ਦੋ ਹਜ਼ਾਰ ਇੱਕੀ ਤੇ ਚੌਵੀ ਦੇ ਦਰਮਿਆਨ ਕਾਫੀ ਵਾਧਾ ਹੋਇਆ ਕੈਨੇਡਾ ਦੀ ਆਬਾਦੀ ਦੇ ਵਿੱਚ ਤੇ ਤਕਰੀਬਨ ਨੌਂ ਪਰਸੈਂਟ ਆਬਾਦੀ ਵਧੀ ਹੈ ਸਟੈਟਿਸਟਿਕਸ ਕੈਨੇਡਾ ਦੇ ਮੁਤਾਬਕ ਮਾਰਚ ਦੋ ਹਜ਼ਾਰ ਚੌਵੀ ਤੱਕ ਦੇ ਅੰਕੜੇ, ਤੇ ਉਸ ਤੋਂ ਬਾਅਦ ਸਲੋ ਡਾਊਨ ਵੀ ਹੋ ਰਿਹਾ। ਪਰ ਪੀਅਰ ਪੋਲੀਐਵ ਅਸਲ ਦੇ ਵਿੱਚ ਕੀ ਚਾਹੁੰਦੇ ਨੇ ਕਿ ਜਿਹੜੀ ਇਕਤਾਲੀ ਮਿਲੀਅਨ ਦੀ ਚਾਰ ਕਰੋੜ ਦੀ ਆਬਾਦੀ ਤਕਰੀਬਨ ਕੈਨੇਡਾ ਦੀ ਹੋ ਚੁੱਕੀ ਹੈ ਤੇ ਡੋਮੈਸਟਿਕ ਗਰੋਥ ਜਿਹੜੀ ਆ ਪੋਪੂਲੇਸ਼ਨ ਦੀ ਇੰਨੀ ਜ਼ਿਆਦਾ ਹੋਈ ਹੈ, ਉਹਦੇ ਬਾਰੇ ਉਹ ਕਲੀਅਰ ਕੱਟ ਕੀ ਕਹਿਣਾ ਚਾਹੁੰਦੇ ਨੇ, ਇਹ ਉਹਨਾਂ ਨੇ ਦੱਸਿਆ ਨਹੀਂ ਹੈ ਜੀ।